ਪੰਜ ਸੁਪਰਸਟਿਟਿਊਟ ਵੈਪਨਸ ਯੂ ਕ੍ਰੋਸ ਬਾਰਡਰ ਇੰਟਰਨੈਸ਼ਨਲ ਬਾਰਡਰ ਤੋਂ ਡਰੋਨ ਰਾਹੀਂ ਇੰਡੀਅਨ ਟੈਰੀਟਰੀ ਕੋਸ਼ਿਸ਼ ਕੀਤੇ ਗਏ ਸੀ ਉਹ ਫੜੇ ਆ ਸੋਨੂ ਕੰਗਲਾ ਇੱਕ ਪੁਰਾਣਾ ਕ੍ਰਿਮੀਨਲ ਹੈਗਾ ਉਹਦੇ ਨਾਲ ਇਹਨਾਂ ਦਾ ਰਸਤਾ ਰੋਹਿਤ ਕਰੋੜੇ ਦਾ ਪੁਰਾਣਾ ਹੈਗਾ ਉਹ ਹੁਣ ਜੇਲ੍ਹ ਚ ਹੈ ਪਹਿਲਾਂ ਸਨੇਚਿੰਗ ਚ ਫੜਿਆ ਗਿਆ ਉਦੋਂ ਇੱਕ ਪਿਸਤਲ ਮਿਲਿਆ 30 ਬੋਰ ਦਾ ਔਰ ਫਿਰ ਗ੍ਰਿਫਤੜੀ ਗਈ 202579 ਔਰ ਨਾਲ 55000 ਰੁਪਏ ਲੈਟ ਮੀਨਸ ਇਹ ਬੰਦਾ ਇਹ ਕ੍ਰਿਮੀਨਲ ਐਕਟੀਵਿਟੀਜ਼ ਪੂਰੀ ਕਰਾ ਖੂਬੇ ਹੋਇਆ ਉਹ ਜਿਹੜਾ ਬੰਦਾ ਇੰਨੀ ਵਾਰੀ ਜੇਲ੍ਹ ਜਾ ਕੇ ਆਇਆ ਉਹਦੇ ਆਪਣੇ ਦਰਦ ਕੰਟੈਕਟ ਹੋਏ ਹੋਏ ਪਾਕਿਸਤਾਨ ਚ ਅੰਮ੍ਰਿਤਸਰ ਨੂੰ ਅੱਜ ਫੇਰ ਵੱਡੀ ਕਾਮਯਾਬੀ ਮਿਲੀ ਹੈ ਪੰਜ ਸਫਿਸਟੀਕੇਟਡ ਵੈਪਨਸ ਜੋ ਕਰਾਸ ਬਾਰਡਰ ਇੰਟਰਨੈਸ਼ਨਲ ਬਾਰਡਰ ਤੋਂ ਡਰੋਨ ਰਾਹੀਂ ਇੰਡੀਅਨ ਟੈਰੀਟਰੀ ਵਿੱਚ ਪੋਜੀਸ਼ਨ ਕੀਤੇ ਗਏ ਸੀ ਉਹ ਫੜੇ ਆ ਔਰ ਦੋ ਮੁਲਜ਼ਮ ਫੜੇ ਗਏ ਆ ਜਿਨ੍ਹਾਂ ਦੇ ਖਿਲਾਫ ਪਹਿਲਾਂ ਵੀ ਇੰਪੋਰਟੈਂਟ ਤੇ ਇਨੀਅਰਸ ਕ੍ਰਾਈਮ ਦੇ ਕੇਸਸ ਦਰਜ ਨੇ ਸਪੈਸ਼ਲੀ ਆਰਮਜ਼ ਐਕਟ ਸਨੈਚਿੰਗ ਵਗੈਰਾ ਦੇ ਔਰ ਜੇਲ੍ਹਾਂ ਚੋਂ ਵੀ ਜਿਨ੍ਹਾਂ ਤੋਂ ਬਰਾਮਦ ਕੀਆ ਹੋਈਆਂ ਇਹਦੇ ਦੋ ਮੁਲਜ਼ਮ ਨੇ ਰੋਹਿਤ ਅਰੋੜਾ ਹੈਗਾ ਗਿਲਵਾਲੀ ਗੇਟ ਅੰਮ੍ਰਿਤਸਰ ਦਾ ਕੇਟਰਿੰਗ ਦਾ ਕੰਮ ਕਰਦਾ ਪਹਿਲਾਂ ਇਹਦੇ ਤੇ 2022 ਦੇ ਵਿੱਚ ਡੀ ਡਿਵੀਜ਼ਨ ਦੇ ਵਿੱਚ ਆਰਮਜ਼ ਐਕਟ ਦਾ ਸਨੇਚਿੰਗ ਦਾ ਪਰਚਾ ਇੱਕ ਪਿਸਤਲ 38 ਉਦੋਂ ਵੀ ਰਿਕਵਰ ਹੋਇਆ 2023 ਦੇ ਵਿੱਚ ਪ੍ਰिजन ਐਕਟ ਦਾ ਜੇਲ ਅੰਮ੍ਰਿਤਸਰ ਦੇ ਵਿੱਚ ਪਰਚਾ ਦਰਜਾ ਇੱਕ ਮੋਬਾਈਲ ਫੋਨ ਰਿਕਵਰ ਹੋਇਆ ਜੇਲ ਚੋਂ ਉਸ ਤੋਂ ਬਾਅਦ 2025 ਚ 223 ਗ੍ਰਾਮ ਹਿਰੋਇਨ ਤੇ 55000 ਡਰੱਗ ਮਨੀ ਦੇ ਵਿੱਚ ਇਹ ਰੋਹਿਤ अरोड़ा ਜਿਹੜਾ ਫੜਿਆ ਗਿਆ ਸੀ ਬੇਲ ਤੇ ਆ ਕੇ ਫਿਰ ਇਹ ਦੁਬਾਰਾ ਇਹੀ ਕੰਮ ਕਰ ਰਿਹਾ ਫੋਰਨ ਬੇਸ ਸੈਂਡਲਰਸ ਨਾਲ ਇੰਟੈਕਟ ਹੋ ਕੇ ਸੋਨੂੰ ਕੰਗਲਾ ਇੱਕ ਪੁਰਾਣਾ ਕ੍ਰਿਮਿਨਲ ਹੈਗਾ ਉਹਦੇ ਨਾਲ ਇਹਨਾਂ ਦਾ ਰਸਤਾ ਰੋਹਿਤ ਰੋੜੇ ਦਾ ਪੁਰਾਣਾ ਹੈਗਾ ਉਹ ਹੁਣ ਜੇਲ੍ਹ 'ਚ ਹੈ ਇਸ ਤੋਂ ਇਲਾਵਾ ਹਰਪ੍ਰੀਤ ਇਲੀਅਸ ਹੈਪੀ ਹੈ ਮੀਰਾਕੋਟ ਕਲਾਂ ਦਾ ਅੰਮ੍ਰਿਤਸਰ ਰੂਰਲ ਇਹ ਵੈਲਡਿੰਗ ਦਾ ਕੰਮ ਕਰਦਾ ਹੈ ਤੇ ਇਹਦੇ ਖਿਲਾਫ ਵੀ ਤਿੰਨ ਮੁਕਦਮੇ ਦਰਜ ਨੇ NDPS ਐਕਟ ਦਾ 에어ਪੋਰਟ ਅੰਮ੍ਰਿਤਸਰ ਦਾ 2023 ਦਾ ਉਦੋਂ 304 ਕੈਪਸੂਲੇ ਤੋਂ ਫੜੇ ਗਏ ਸੀਗੇ 24 ਦੇ ਵਿੱਚ ਆਰਮਜ਼ ਐਕਟ ਦਾ ਫੇਰ ਪਰਚਾ ਦਰਜ ਹੋਇਆ ਅੰਮ੍ਰਿਤਸਰ 에어ਪੋਰਟ ਪੁਲਿਸ ਸਟੇਸ਼ਨ ਦੇ ਵਿੱਚ 32 ਬੋਰ ਦੇ ਪਿਸਤਲ ਨਾਲ ਤੇ ਕੈਟਰਜਸ ਨਾਲ ਫੜਿਆ ਗਿਆ 2025 ਚ ਛਾਟਾ ਦੇ ਵਿੱਚ ਫੇਰ ਇਹਦੇ ਤੋਂ ਇੱਕ ਗਲੌਕ ਪਿਸਤਲ 9mm ਤੇ ਕੁਝ ਕੈਟਰਜਸ ਮਿਲੇ ਸੀ ਸੋ ਜੇ ਆਪਾਂ ਇਹ ਬ੍ਰੇਕਅਪ ਦੇਖੀਏ ਪੰਜ ਪਿਸਤਲ ਦਾ ਤਿੰਨ ਗਲੌਕ ਨੇ 9mm ਔਰ 0.30 ਬੋਰ ਦੇ ਦੋ ਬੜੇ ਸਫਿਸਟੀਕੇਟਿਡ ਪਿਸਟਲ ਨੇ ਸੋ ਇਹ ਜਿਹੜੀ ਰੋਜ਼ ਰੈਗੂਲਰਲੀ ਪ੍ਰੌਕਸੀ ਵਾਰ ਉਪਰ ਕੈਸਾ ਦੇ ਆਕਵਾਂਡੀ ਮੁਲਕ ਦੀ ਔਰ ਪੂਰੀਆਂ ਕੋਸ਼ਿਸ਼ਾਂ ਹੁੰਦੀਆਂ ਕਿ ਕਿਸੇ ਤਰ੍ਹਾਂ ਨਾ ਵੀ ਵੈਪਨਸ ਪੁਸ਼ਿੰਗ ਕੀਤੇ ਜਾਣ ਔਰ ਇਥੇ ਮਾੜੇ ਐਲੀਮੈਂਟਸ ਨੂੰ ਗੈਂਗਸਟਰਸ ਨੂੰ ਜਾਂ ਦੂਜੇ ਜਿਹੜੇ ਇਵਨ ਟੈਰਰਿਸਟ ਜਿਹੜੇ ਮੋਡਿਊਲਸ ਨੇ ਉਹਨਾਂ ਨੂੰ ਸਪਲਾਈ ਕੀਤੇ ਜਾਣ ਉਹਨੂੰ ਪੰਗਲਾ ਦੇ ਕੇ ਕਿ ਇਹਨੂੰ ਟਾਰਗੇਟ ਕਰਨ ਜਾ ਰਹੇ ਦੇਖੋ ਸੋਨੂ ਕੰਗਲਾ ਦੀ ਕੋਈ ਇਹਦੇ ਵਿੱਚ ਸ਼ਮੂਲੀਅਤ ਇਸ ਤਰ੍ਹਾਂ ਨਹੀਂ ਆਈ ਵੀ ਉਹਨੇ ਕੋਈ ਇਹਨਾਂ ਨੂੰ ਟਾਸ ਦਿੱਤਾ ਹੋਏ ਆਪ ਹੀ ਡਾਇਰੈਕਟਲੀ ਕਿਉਂਕਿ ਜਿੱਲਾ ਚੋਂ ਇਹਨਾਂ ਦੀ ਬਣੇ ਹੋਏ ਨੇ ਪਰ ਉਹਦੇ ਨਾਲ ਅਸੋਸੀਏਟਿਡ ਪਿਆਣਾ ਰਿਆ ਰੋਹਿਤ ਅੱਜ ਇਸ ਇਨਵੈਸਟੀਗੇਸ਼ਨ 'ਚ ਜੇ ਸੋਨੂ ਕੰਗਲੇ ਦੀ ਕੋਈ ਉਹ ਜੀ ਡਾਇਰੈਕਸ਼ਨ ਵਾਲੀ ਗੱਲ ਜਾਂ ਕੋਈ ਕੰਟੈਕਟ ਜਾਂ ਕੋਈ ਅੱਗੇ ਟਾਰਗੇਟਿੰਗ ਵਾਲੀ ਗੱਲ ਨਹੀਂ ਆਈ ਬਟ ਮੈਂ ਤੁਹਾਡੇ ਨਾਲ ਤਾਂ ਸ਼ੇਅਰ ਕੀਤਾ ਬਿਕਾਜ਼ ਉਹਦੇ ਨਾਲ ਅਸੋਸੀਏਟਿਡ ਰਿਆ ਔਰ ਜਿਹੜਾ ਬੰਦਾ ਇੰਨੀ ਵਾਰੀ ਜੇਲ੍ਹ ਜਾ ਕੇ ਆਇਆ ਉਹਦੇ ਆਪਣੇ ਡਾਇਰੈਕਟ ਕੰਟੈਕਟ ਹੋਏ ਹੋਏ ਪਾਕਿਸਤਾਨ 'ਚ ਉਹ ਕੰਮ ਕਰ ਰਿਹਾ ਸਭ ਤੋਂ ਪਹਿਲਾਂ ਅਸੀਂ ਰੋਹੀਤ ਹੀ ਫੜਿਆ ਸੀਗਾ ਸਾਡੀ ਸੀਆਈ ਟੀਮ ਨੇ 1 ਕਲੌਕ 9mm ਮਤੋਂ ਮਿਲਿਆ ਸੀ ਤੇ 2 30 ਬੋਰ ਦੇ ਪਿਸਤਲ ਮਿਲੇ ਸੀਗੇ ਇਹਦੀ ਇੰਟਰੋਗੇਸ਼ਨ ਤੇ ਦੂਜਾ ਕਿਉਂਸ ਹਰਪ੍ਰੀਤ ਹੈਪੀ ਫੜਿਆ ਗਿਆ ਉਹ ਤੋਂ 2 ਕਲੌਕ 9mm ਅਸੀਂ ਰਿਕਵਰ ਕੀਤੇ ਸੋ ਟੋਟਲ ਲੀਥਲ ਵੈਪਨ 5 ਰਿਕਵਰ ਹੋਏ ਐ ਔਰ ਇਹਦੇ ਚ ਫਰਦਰ ਅਸੀਂ ਹੋਰ ਕੰਮ ਕਰ ਰਹੇ ਆ ਇਹਨਾਂ ਦੇ ਐਸੋਸੀਏਟ ਸ਼ਹਿਰ ਦੇ ਵਿੱਚ ਤੇ ਰੂਰਲ ਦੇ ਵਿੱਚ ਕੁਝ ਹੋਰ ਸਾਹਮਣੇ ਆਏ ਨੇ ਉਹਨਾਂ ਤੇ ਵੀ ਅਸੀਂ ਜਿਹੜੀ ਹੈ ਜੋ ਲੀਗਲ ਪ੍ਰੋਸੈਸ ਬਣਦਾ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏ। ਇਹ ਵੀਡੀਓ ਦਾ ਕੰਮ ਕਰ ਕਰਦੀ ਇਹ ਕੈਟਰਿੰਗ ਦਾ ਰੋਹਿਤ अरोड़ा ਕੰਮ ਕੰਮ ਕਰਦਾ ਜਿਵੇਂ ਆਪਾਂ ਛੋਟੇ-ਮੋਟੇ ਫੰਕਸ਼ਨ ਕਰਦਾ ਨਾਲ ਪਰ ਮੇਨ ਕੰਮ ਇਹੀ ਇਹਦੇ ਵਿੱਚ ਲੱਗਿਆ ਜੇ ਤੁਸੀਂ ਪਿਛੋਕੜ ਦੇਖੋ ਪਹਿਲਾਂ ਸਨੇਚਿੰਗ 'ਚ ਫੜਿਆ ਗਿਆ ਉਦੋਂ ਵੀ ਪਿਸਤਲ ਮਿਲਿਆ 30 ਬੋਰ ਦਾ ਫਿਰ ਇਹ ਮੋਬਾਈਲ ਫੋਨ ਇਹਨੇ ਜੇਲ੍ਹ 'ਚ ਨਹੀਂ ਛੱਡਿਆ ਜਾ ਕੇ ਇਹਦਾ ਮਤਲਬ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਹੈ ਔਰ ਫਿਰ ਜਿਹੜੀ 223 ਗ੍ਰਾਮ ਆਲਮੋਸਟ ਕਮਰਸ਼ੀਅਲ ਕੁਆਂਟੀਟੀ ਦੇ ਨੇੜੇ ਹਿਰੋਇਨ ਫੜੀ ਗਈ 2025 ਚ ਸਿਵਲ ਲਾਈਨ ਤੇ ਔਰ ਨਾਲ 55000 ਡਰਗਮਨੀ 댓 ਮੀਨਸ ਕੇ ਬੰਦਾ ਹੈ ਕ੍ਰਿਮੀਨਲ ਐਕਟੀਵਿਟੀਜ਼ ਪੂਰੀ ਤਰ੍ਹਾਂ ਖੁਬੇ ਹੋਇਆ ਤੇ ਇਹ ਇੱਕ ਅੱਛੀ ਸਕਸੈਸ ਹੈ ਕਿ ਸਾਰੇ ਇਹਦੇ ਜਿਹੜਾ ਡਿਸਮੈਂਟਲ ਹੋਇਆ ਸਾਰਾ ਸਮੈਸ਼ ਕੀਤਾ ਗਿਆ ਨੈਟਵਰਕ ਹਰਪ੍ਰੀਤ ਹੈਪੀ ਵੀ ਵੈਲਡਿੰਗ ਦਾ ਕੰਮ ਕਰਦਾ ਉਹ ਤੋਂ ਵੀ ਤੁਸੀਂ ਦੇਖੋ ਕੈਪਸੂਲ ਮਿਲੇ ਇਹ ਬੱਤੀਬੌਰ ਦਾ ਇੱਕ ਪਿਸਟਲ ਪਹਿਲਾਂ ਮਿਲਿਆ ਕਿਰਕ ਲੋਕ ਦਾ ਪਿਸਲ ਮਿਲਿਆ ਲੇਟੈਸਟ ਚਾਰਟਾ ਦੇ ਵਿੱਚ ਸੋ ਦੈਟ ਮੀਨਸ ਕਿ ਬੰਦੇ ਕ੍ਰਾਈਮ ਤੇ ਨਾਲ ਡਰੱਗ ਦਾ ਤੇ ਇਹ ਜਿਹੜਾ ਵੈਪਨਸ ਦਾ ਕੰਮ ਨਾਲ ਕਰ ਰਹੇ ਮੈਂ ਉਹੀ ਬੇਨਤੀ ਕੀਤੀ ਹੈ ਜੀ ਤੁਹਾਨੂੰ ਬੇਸਿਕਲੀ ਆਪਾਂ ਇਹੀ ਦੇਖਣਾ ਕਿ ਕੰਟੈਕਟ ਤਾਂ ਬਹੁਤ ਸਾਰੇ ਹੋਣਗੇ ਕਿ ਕਿਸ ਕੰਟੈਕਟ ਨਾਲ ਇਹਨੇ ਜਿਹੜੀ ਕ੍ਰਾਈਮ ਦੀ ਗੱਲ ਸ਼ੇਅਰ ਕੀਤੀ ਹੈ ਜਾਂ ਉਹਨਾਂ ਦੀ ਇਵੈਟਮੈਂਟ ਹੈ ਜਾਂ ਉਹਨਾਂ ਦੀ ਹਮਸ਼ਵਰਾ ਹੋਇਆ ਹੈ ਹਮਸਲਾਹ ਹੋਇਆ ਨਹੀਂ ਕਾਂਸਪੀਰੇਸੀ ਵਿੱਚ ਸ਼ਾਮਲ ਨੇ ਉਨ੍ਹਾਂ ਦੇ ਖਿਲਾਫ ਅਪੈਕਸ਼ਨ ਕਰਾਂਗੇ ਬਟ ਇਹ ਵੀ ਜੇ ਆਪਾਂ ਦੇਖੀਏ ਉਹ ਵੈਲਡਿੰਗ ਵਾਲਾ ਬੰਦਾ ਵੀ ਇਕਨੋਮਿਕਲੀ ਵੀਕਰ ਹੀ ਮੰਨਿਆ ਜਾਂਦਾ ਹੈ ਉਮਰਾਂ ਵੀ ਛੋਟੀਆਂ ਹੈ ਰੋਹਿਤ 25 ਸਾਲ ਦਾ ਉਹ 24 ਸਾਲ ਦਾ ਹਰਪ੍ਰੀਤ ਸੋ ਯੰਗਸਟਰਸ ਹੀ ਆਪਾਂ ਇਹਨਾਂ ਨੂੰ ਕਹਿ ਸਕਦੇ ਆ ਬਟ ਬਿਕੋਜ਼ ਕ੍ਰਿਮੀਨਲ ਐਕਟੀਵਿਟੀਜ਼ ਪੁਰਾਣੇ ਕੇਸ ਹੈਗੇ ਇਹਨਾਂ ਦੇ ਕਨੈਕਸ਼ਨਸ ਜੇਲ੍ਹ 'ਚ ਬਣੇ ਆ ਥੋੜਾ ਬੰਦੇ ਦੇ ਐਕਸਪੋਜ਼ਰ ਵੀ ਜ਼ਿਆਦਾ ਹੋ ਜਾਂਦਾ ਕ੍ਰਿਮੀਨਲ ਵਰਲਡ ਦੇ